ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣੇ-ਹੁਣੇ ਖਬਰ ਮਿਲੀ ਹੈ ਸੂਚਨਾ ਮਿਲੀ ਹੈ ਕਿ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਤੋਂ ਯੂ ਟਰਨ ਲੈ ਲਿਆ ਹੈ ਉਹਨਾਂ ਨੇ ਇਹ ਪਾਲਿਸੀ ਨੂੰ ਵਾਪਸ ਲੈ ਲਿਆ ਹੈ ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦੁਕਾਨਦਾਰਾਂ ਹਰ ਇੱਕ ਵਿਅਕਤੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਤੱਕੜੇ ਹੋ ਕੇ ਇਹਦੇ ਖਿਲਾਫ ਆਵਾਜ਼ ਚੁੱਕੀ ਹੈ ਤੇ ਮੈਂ ਵਧਾਈ ਦੇਣਾ ਹੈ ਹਰ ਇੱਕ ਵਰਕਰ ਨੂੰ ਹਰ ਕਾਰਕੁਨ ਨੂੰ ਜਿਹੜੇ ਇਹਦੇ ਖਿਲਾਫ ਡਟ ਕੇ ਜਿਨ੍ਹਾਂ ਨੇ ਲੜਾਈ ਲੜੀ ਪਰ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਸਰਕਾਰ ਨੂੰ ਆਪਾਂ ਪਿੱਛੇ ਮੋੜਿਆ ਦੂਸਰੀ ਗੱਲਾਂ ਵੀ ਮੈਂ ਸਪਸ਼ਟ ਕਰ ਦਿਆਂ ਕਿ ਸਰਕਾਰ ਅੱਜ ਇਹ ਕਹਿ ਰਹੀ ਆ ਭਾਵੇਂ ਕਿ ਜੀ ਲੋਕਾਂ ਨੇ ਪਸੰਦ ਨਹੀਂ ਕੀਤੀ ਅਸੀਂ ਵਾਪਸ ਲੈ ਲਈ ਸਰਕਾਰ ਨੇ ਇਹ ਪਾਲਿਸੀ ਕੋਈ ਪੋਲੇ ਪੈਰੀ ਖੰਡ ਖਾਂਦਿਆਂ ਵਾਪਸ ਨਹੀਂ ਲਈ ਜਿਸ ਤਰੀਕੇ ਦੇ ਨਾਲ ਵੱਡਾ ਵਿਰੋਧ ਹੋਇਆ ਔਰ ਜੇਕਰ ਇਹਨਾਂ ਨੇ ਕਿਸਾਨਾਂ ਦੀ ਭਾਵਨਾਵਾਂ ਸਮਝ ਕੇ ਵਾਪਸ ਲੈਣ ਵਾਲੀ ਗੱਲ ਹੁੰਦੀ ਤਾਂ ਫਿਰ ਇਹ ਹੋਣਾ ਚਾਹੀਦਾ ਸੀ ਜਿਸ ਦਿਨ ਕਿਸਾਨ ਜਥੇਬੰਦੀਆਂ ਨੇ ਇਹਨੂੰ ਇਸ ਪਾਲਿਸੀ ਦੀ ਕੱਲੀ-ਕੱਲੀ ਗੱਲ ਨੂੰ ਉਹਦੀਆਂ ਵੱਖੀਆਂ ਉਧੇੜ ਕੇ ਪ੍ਰੈਸ ਦੇ ਵਿੱਚ ਸਾਹਮਣੇ ਰੱਖਦਾ ਸੀ ਔਰ ਉਸੇ ਦਿਨ ਸਾਡਾ ਮੁੱਖ ਮੰਤਰੀ ਕਹਿੰਦਾ ਕਿ ਠੀਕ ਹੈ ਜੇ ਕਿਸਾਨਾਂ ਨੂੰ ਨਹੀਂ ਪਸੰਦ ਤਾਂ ਮੈਂ ਵਾਪਸ ਲੈ ਲੈਣਾ ਵਾਪਸ ਕਿਦੋਂ ਲਈ 15 ਦਿਨ 20 ਦਿਨ ਲਗਾਤਾਰ ਰੋਜ਼ ਕਿਸੇ ਨਾ ਕਿਸੇ ਆਪਦੇ ਮਨਿਸਟਰ ਤੋਂ ਆਪ ਖੁਦ ਸਾਡੇ ਮੁੱਖ ਮੰਤਰੀ ਜੀ ਬਿਆਨ ਦਿੰਦੇ ਸੀ ਉਹਦੇ ਹੱਕ 'ਚ ਇਹ ਪਾਲਿਸੀ ਬਹੁਤ ਵਧੀਆ ਹੈ ਇਹ ਤਾਂ ਮਾਲਾ-ਮਾਲ ਕਰ ਦੇਗੀ ਸਾਰੇ ਦੇ ਸਾਰੇ ਮੰਤਰੀਆਂ ਨੇ ਜ਼ੋਰ ਲਾਇਆ ਸਾਡੇ ਖਜ਼ਾਨਾ ਮੰਤਰੀ ਤੱਕ ਜ਼ੋਰ ਲਾਇਆ ਦੇ ਤੇ ਇਹ ਪਾਲਿਸੀ ਬਹੁਤ ਵਧੀਆ ਹੈ ਲੇਕਿਨ ਜਦੋਂ ਲੋਕਾਂ ਦਾ ਵਿਰੋਧ ਵੱਧ ਕੇ ਇੰਨਾ ਵੱਡਾ ਹੋ ਗਿਆ ਕਿ ਆਮ ਆਦਮੀ ਪਾਰਟੀ ਦੇ ਛੋਡੇ ਤੋਂ ਲੈ ਕੇ ਵੱਡੇ ਤੱਕ ਇਹਨਾਂ ਦੇ ਕਾਰਕੁਨ ਵਰਕਰ ਔਰ ਇਹਨਾਂ ਦੇ ਲੀਡਰਾਂ ਨੂੰ ਲੋਕਾਂ ਨੇ ਚੈਲੰਜ ਕਰਤਾ ਕਿ ਤੁਸੀਂ ਪਿੰਡ 'ਚ ਵੜ ਕੇ ਵਿਖਾਓ ਇਹਨਾਂ ਦੇ ਖਿਲਾਫ ਬੋਰਡ ਲੱਗਨੇ ਸ਼ੁਰੂ ਹੋ ਗਏ ਕਿ ਸਾਡੇ ਪਿੰਡ 'ਚ ਇਹਨਾਂ ਦਾ ਵਧਣਾ ਮਨਾ ਹੈ ਉਸ ਵੇਲੇ ਇਹਨਾਂ ਦਾ ਵਿਰੋਧ ਹੁੰਦਾ ਮਹਿਸੂਸ ਕੀਤਾ ਜਦੋਂ ਇਹਨਾਂ ਨੇ ਉਹ ਨਾ ਛੱਲਿਆ ਗਿਆ ਔਰ ਇਹਨਾਂ ਦੇ ਬਹੁਤ ਸਾਰੇ ਐਮਐਲਏ ਵੀ ਮਨਿਸਟਰ ਵੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਖੜੇ ਹੁੰਦੇ ਨਜ਼ਰ ਆਏ ਇਤੂ ਵੀ ਗਾਹਾਂ ਬਹੁਤ ਸਾਰੇ ਇਹਨਾਂ ਦੇ ਕੋਈ ਚੇਅਰਮੈਨ ਕੋਈ ਪ੍ਰਧਾਨ ਕੁਝ ਜਰਨਲਿਸਟਾਂ ਕੋਈ ਛੋਟੇ ਲੈਵਲ ਦਾ ਔਰ ਉਹਨਾਂ ਦੀ ਜਿਨ੍ਹਾਂ ਦੀ ਮਾੜੀ ਮੋੜ ਜ਼ਮੀਰ ਜਾਗਦੀ ਸੀ ਉਹਨਾਂ ਨੇ ਦੇ ਖਿਲਾਫ ਆਜ ਚੁੱਕੀ ਉਹ ਬੇਸ਼ੱਕ ਉਹਨਾਂ ਦੀ ਲੋਕਾਂ ਦੇ ਡਰ ਤੋਂ ਲੋਕਾਂ ਦੇ ਪਿੰਡਾਂ ਦੇ ਵਿੱਚ ਵੜਨ ਦੇ ਵਿੱਚ ਜਿਹੜਾ ਹੋ ਰਿਹਾ ਸੀ ਵਿਰੋਧ ਉਹਦੇ ਤੋਂ ਘਬਰਾੜ ਦੇ ਵਿੱਚ ਉਹ ਯੂ ਟਰਨ ਲਿਆ ਵਾਪਸ ਹੋਇਆ ਲੇਕਿਨ ਉਹ ਵਾਪਸ ਹੋਏ ਲੇਕਿਨ ਫਿਰ ਵੀ ਆਪਾਂ ਦੇਖਿਆ ਹੈ ਕਿ ਬਹੁਤ ਸਾਰੇ ਜਿਹੜੇ ਇਹਨਾਂ ਦੇ ਜਾਂ ਭੇਡਾਂ ਜਾਂ ਇਹਨਾਂ ਦੇ ਚਮਚੇ ਮੈਂ ਕਹਾਂ ਉਹ ਹਜੇ ਵੀ ਇਹਨੂੰ ਚੰਗਾ ਕਹਿਣ ਦੇ ਲੱਗੇ ਹੋਏ ਸੀ ਇਹਨੂੰ ਐ ਤਾਂ ਨਹੀਂ ਕਿਹਾ ਜਾ ਸਕਦਾਗਾ ਕਿ ਇਹ ਬੋਲੇ ਪੈਰੀ ਕਿਸਾਨਾਂ ਦੇ ਹਿੱਤਾਂ ਨੂੰ ਵੇਖ ਕੇ ਹੀ ਵਾਪਸ ਲੈ ਲਈ ਹੋਵੇ ਸੋ ਇਹ ਜਿਹੜੀ ਪਾਲਿਸੀ ਵਾਪਸ ਲਈ ਹੈ ਇਹ ਲੋਕਾਂ ਦੇ ਵੱਡੇ ਵਿਰੋਧ ਨੂੰ ਨਾ ਚੱਲ ਸਕੀ ਧੱਕ ਚਲਦੀ ਹੋਈ ਸਰਕਾਰ ਨੂੰ ਇਹ ਮਜਬੂਰ ਨੂੰ ਵਾਪਸ ਲੈਣੀ ਪਈ ਔਰ ਲੋਕਾਂ ਨੂੰ ਮੈਂ ਫਿਰ ਬੇਨਤੀ ਕਰਦਾ ਹਾਂ ਭਰਾਵੋ ਕਿ ਇਹ ਹਮਲਾ ਡਬਲਯੂਟੀਓ ਦੀਆਂ ਪਾਲਿਸੀਆਂ ਦੇ ਤਹਿਤ ਕਾਰਪੋਰੇਟਾਂ ਦੇ ਪੱਖ ਦੇ ਵਿੱਚ ਭੁਗਤਣ ਵਾਲਾ ਫੈਸਲਾ ਸੀ ਤੁਹਾਡੀ ਜ਼ਮੀਨ ਹਰ ਹਾਲਤ ਦੇ ਵਿੱਚ ਕਾਰਪੋਰੇਟਸ ਨੂੰ ਦੇਣ ਦੀ ਜਿਹੜੇ ਉਪਰਾਲੇ ਸੀ ਔਰ ਤੁਹਾਨੂੰ ਘਿਸਿਆਰੇ ਬਣਾਉਣ ਦੀ ਕੋਸ਼ਿਸ਼ ਸੀ ਤੁਹਾਨੂੰ ਮਜ਼ਦੂਰ ਬਣਾਉਣ ਦੀ ਕੋਸ਼ਿਸ਼ ਸੀ ਤੁਹਾਡੇ 164 ਪਿੰਡો ਉਜਾੜਨ ਦੀ ਕੋਸ਼ਿਸ਼ ਸੀ ਇਹਦੇ ਤਲਵਾਰ ਤੁਹਾਡੇ ਸਿਰ ਤੇ ਹਮੇਸ਼ਾ ਸਾਡੇ ਪੰਜਾਬ ਦੇ ਕਿਸਾਨਾਂ ਦੇ ਸਿਰ ਤੇ ਲਟਕਦੀ ਰਹੀਆਂ ਨਹੀਂ ਇਕੱਲੇ ਪੰਜਾਬ ਨਹੀਂ ਪੂਰੇ ਭਾਰਤ ਦੇ ਕਿਸਾਨਾਂ ਦੇ ਸਿਰ ਦੇ ਤੇ ਤਲਵਾਰ ਲਟਕ ਰਹੀ ਹੈ ਸਾਨੂੰ ਇਹਦੇ ਖਿਲਾਫ ਏਕਤਾ ਨੂੰ ਹੋਰ ਮਜ਼ਬੂਤ ਕਰਨ ਦੀ ਲੋੜ ਹੈ ਹੋਰ ਵੱਡੀ ਤਾਕਤ ਇਕੱਠੀ ਕਰਕੇ ਸਰਕਾਰ ਨੂੰ ਮੂੰਹ ਤੋੜ ਜਵਾਬ ਦੇਣ ਦੀ ਲੋੜ ਹੈ ਸੋ ਇਹ ਮੈਂ ਫਿਰ ਦੁਬਾਰਾ ਕਹਿੰਦੇ ਆ ਕਿ ਸਰਕਾਰ ਨੇ ਕੋਈ ਲੋਕਾਂ ਦੇ ਉੱਤੇ ਬਹੁਤ ਵੱਡਾ ਐਹਸਾਨ ਨਹੀਂ ਕੀਤਾ ਇਹਨੂੰ ਵਾਪਸ ਲੈ ਕੇ ਇਹ ਸਰਕਾਰ ਨੂੰ ਥੁੱਕ ਕੇ ਚੱਟਣਾ ਪਿਆ ਲੋਕਾਂ ਦੇ ਵਿਰੋਧ ਦਾ ਸਾਹਮਣਾ ਨਹੀਂ ਕਰ ਸਕਦੇ ਸੀ ਇਹਨਾਂ ਦੇ ਐਮ ਐਲ ਏ ਇਹਨਾਂ ਦੇ ਐਮ ਪੀ ਇਹਨਾਂ ਦੇ ਮਨਿਸਟਰ ਇਹਨਾਂ ਦੇ ਚੇਅਰਮੈਨ ਇਹਨਾਂ ਦੇ ਪ੍ਰਧਾਨ ਪਰ ਉਹ ਵਿਰੋਧ ਦੇ ਸਾਹਮਣੇ ਜਦੋਂ ਗੋਡੇ ਟੇਕ ਕੇ ਸਰਕਾਰ ਨੇ ਵਾਪਸ ਲਿਆ ਔਰ ਲੋਕਾਂ ਨੂੰ ਮੈਂ ਕਹੂੰਗਾ ਲੋਕਾਂ ਦੀ ਏਕਤਾ ਲੋਕਾਂ ਦੇ ਲੜਨ ਦੇ ਮਾਦੇ ਦੀ ਇਹ ਜਿੱਤ ਹੈ ਬਹੁਤ ਬਹੁਤ ਮੁਬਾਰਕਾਂ ਸਾਰੇ ਸਾਡੇ ਹਰ ਇੱਕ ਵਿਅਕਤੀ ਹਰ ਇੱਕ ਕਿਸਾਨ ਚਾਹੇ ਕਿਸੇ ਵੀ ਜਥੇਬੰਦੀ ਨਾਲ ਜੁੜਿਆ ਸੀ ਸਭ ਦਾ ਮੇਤਰੋ ਬਹੁਤ ਬਹੁਤ ਧੰਨਵਾਦ ਤੁਸੀਂ ਇਸ ਥਾਂ ਦੇ ਉੱਤੇ ਸਰਕਾਰ ਨੂੰ ਵੀ ਇਸ ਨੀਤੀ ਨੂੰ ਪੁੱਠਾ ਗੇੜਾ ਦਿੱਤਾ ਹੈ ਬਹੁਤ ਬਹੁਤ ਮੁਬਾਰਕਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ